ਲੋਕ ਗੀਤਾਂ ਦੇ ਗੁਲਦਸਤੇ ਦੇ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ। ਅੱਜ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਖੂਹੇ ਤੇ ਪਾਣੀ ਭਰਦੀ ਏ ਨੀ ਗੋਰੀਏ ਮੈਂ ਵੱਲ, ਸੁਣ ਲੈ ਨੀ ਗੋਰੀਏ ਮੈਂ ਵੱਲ ਡੋਲ ਉਲਾਰ ਭਲਾ। ਆਪਣਾ ਭਰਿਆ ਨਾ ਦੇਵਾਂ ਗੱਭਰੂਆ ਵਗਦੀਆਂ, ਸੁਣ ਵੇ ਗੱਭਰੂਆ ਵਗਦੀਆਂ ਕੋਲ ਚੁਲਾਰ ਭਲਾ। ਲਾਜ ਤੇਰੀ ਨੂੰ ਘੁੰਗਰੂ ਨੀ ਗੋਰੀਏ ਹੱਥ ਲੱਗੇ ਝੜ, ਸੁਣ ਲੈ ਨੀ ਗੋਰੀਏ ਹੱਥ ਲੱਗੇ ਝੜ ਜਾਣ ਭਲਾ। ਲਾਜ ਸਾਡੀ ਨੂੰ ਨਾ ਛੂਹੀ ਵੇ ਗੱਭਰੂਆ ਵੀਰ ਤਾਂ, ਸੁਣ ਵੇ ਗੱਭਰੂਆ ਵੀਰ ਮੇਰਾ ਥਾਣੇ ਦਾਰ ਭਲਾ। ਘੜਾ ਤੇਰਾ ਭੰਨ ਮਾਰਾਂ ਚੌਰਸਤੇ ਲਾਜ ਦੇ, ਸੁਣ ਲੈ ਨੀ ਗੋਰੀਏ ਲਾਜ ਕਰਾਂ ਟੋਟੇ ਚਾਰ ਭਲਾ। ਘੜੇ ਫੁੱਟੇ ਨਹੀਂ ਓ ਮਰਦੀ ਗੱਭਰੂਆ ਲਾਜ ਦੇ, ਸੁਣ ਵੇ ਗੱਭਰੂਆ ਲਾਜ ਟੁੱਟੇ ਮਰ ਜਾਵਾਂ ਭਲਾ। ਬੁੱਲ੍ਹ ਤੇਰੇ ਗੋਰੀਏ ਚੰਬੇ ਦੀਆਂ ਕਲੀਆਂ, ਅੱਖੀਆਂ ਸੁਣ ਲੈ ਨੀ ਗੋਰੀਏ ਅੱਖੀਆਂ ਮਾਰ ਭਲਾ। ਜਿਹੜੀਆਂ ਅੱਖਾਂ ਨਾਲ ਤੱਕਿਆ ਗੱਭਰੂਆ ਕੱਢ ਲਵਾਂ, ਸੁਣ ਵੇ ਗੱਭਰੂਆ ਕੱਢ ਲਵਾਂ ਮਾਰ ਕਟਾਰ ਭਲਾ। ਲੈ ਕੇ ਕੜਾ ਘਰ ਆਈ ਨੀ ਮਾਏ ਬੈਠਾ ਏ, ਸੁਣ ਨੀ ਅਮੜੀਏ ਬੈਠਾ ਏ ਸਾਇਸ ਵਾਰ ਭਲਾ। ਕੀ ਲੱਗਦਾ ਤੇਰਾ ਰਾਹੀ ਅਮੜੀਏ ਦਿੱਤੜਾ ਜੋ, ਸੁਣ ਨੀ ਅਮੜੀਏ ਦਿੱਤੜਾ ਜੋ ਪਲੰਗ ਡਹਾਏ ਭਲਾ। ਮੇਰਾ ਤਾਂ ਲੱਗਦਾ ਜਵਾਈ ਨੀ ਜਾਏ, ਤੇਰਾ ਤਾਂ ਸੁਣ ਧੀਏ ਮੇਰੀਏ, ਤੇਰਾ ਤਾਂ ਸਿਰ ਦਾ ਸਰਦਾਰ ਭਲਾ। ਛੰਨਾ ਤਾਂ ਪਰੇ ਪਰੇ ਦੁੱਧ ਦਾ ਨੀ ਪਾਏ ਰੁੱਠੜਾ ਜਾ, ਸੁਣ ਧੀਏ ਮੇਰੀਏ ਰੁੱਠੜਾ ਜਾ ਕੰਤ ਮਨਾਏ ਭਲਾ। ਉੱਚੀ ਜੋ ਮਾੜੀ ਵੇ ਸੁੱਤਿਆ ਗੱਭਰੂਆ ਮੁਖ ਉਤੋਂ, ਸੁਣ ਵੇ ਗੱਭਰੂਆ ਮੁਖੜੇ ਤੋਂ ਪਲੜਾ ਉਠਾਏ ਭਲਾ।
ਤੇਰੇ ਕਹੇ ਮੂੰਹ ਤੋਂ ਪਲੜਾ ਨਾ ਲਾਵਾਂ ਖੂਹੇ ਵਾਲੇ, ਸੁਣ ਲੈ ਨੀ ਗੋਰੀਏ ਖੂਹੇ ਵਾਲੇ ਬੋਲ ਵਿਚਾਰੇ ਭਲਾ। ਨਿੱਕੀ ਹੁੰਦੀ ਨੂੰ ਛੱਡ ਗਿਆ ਸੀ ਗੱਭਰੂਆ, ਹੁਣ ਹੋਈ ਸੁਣ ਵੇ ਗੱਭਰੂਆ, ਹੁਣ ਮੈਂ ਹੋਈ ਮੋਟੇ ਯਾਰ ਭਲਾ। ਦੇ ਦੇ ਸਜ਼ਾ ਭਾਵੇਂ ਬਖਸ਼ ਵੇ ਮਾਇਆ, ਮੈਂ ਤੇਰੀ ਸੁਣ ਮਾਹੀ ਮੇਰਿਆ, ਮੈਂ ਹਾਂ ਤੇਰੀ ਗੁਨਾਹਗਾਰ ਭਲਾ।
ਹਾਂਜੀ, ਲੋਕ ਗੀਤ ਹੋਇਆ ਸਮਾਪਤ ਤੇ ਅਸੀਂ ਕੋਸ਼ਿਸ਼ ਕੀਤੀ ਕਿ ਸਹੀ ਤਰੀਕੇ ਦੇ ਨਾਲ ਲੋਕ ਗੀਤ ਜਿਹੜਾ ਤੁਹਾਡੇ ਸਨਮੁਖ ਕੀਤਾ ਜਾਵੇ। ਤੇ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਹੈ, ਜਦੋਂ ਜਿਹੜੇ ਨਿੱਕੀ ਨਿੱਕੀ ਕੁੜੀਆਂ ਨੂੰ ਵਿਆਹਿਆ ਜਾਂਦਾ ਸੀ ਤੇ ਉਹਨਾਂ ਦਾ ਮੁਕਲਾਵਾ ਕਾਫੀ ਦੇਰ ਬਾਅਦ ਦਿੱਤਾ ਜਾਂਦਾ ਸੀ। ਤੇ ਅਸੀਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਪੁਰਾਣੇ ਸਮੇਂ ਦੇ ਸਮਾਜ ਦੇ ਨਾਲ ਜੋੜੀਏ ਇਸ ਲੋਕ ਗੀਤ ਦੇ ਜ਼ਰੀਏ। ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਬੂਰ ਪਾਓਗੇ। ਤੇ ਜੇਕਰ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।